ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਦੀ ਜਵਾਹਰ ਮਾਰਕੀਟ ਤੋਂ ਕੱਲ ਰਾਤ ਲਗਭਗ ਇੱਕ ਵਜੇ ਦੇ ਕਰੀਬ ਦਸ ਟੈਰੀ ਟਰਾਲਾ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀਆਂ ਜਿਸ ਦੀਆਂ ਤਸਵੀਰਾਂ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਤੇ ਲੱਗੇ ਨੰਗਲ ਨਗਰ ਕੌਂਸਲ ਦੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈਆਂ। ਟੈਂਕਰ ਮਾਲਕ ਨੇ ਟੈਂਕਰ ਚੋਰੀ ਹੋਣ ਦੀ ਰਿਪੋਰਟ ਨੰਗਲ ਪੁਲਿਸ ਕੋਲ ਦਰਜ ਕਰਵਾਈ ਹੈ ਅਤੇ ਪੁਲਿਸ ਨੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਦੇਖਦਿਆਂ ਹੋਇਆਂ ਜਾਂਚ ਸ਼ੁਰੂ ਕੀਤੀ ਹੈ ਅਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਟੈਂਕਰ ਚੋਰਾਂ ਵੱਲੋਂ ਘਨੌਲੀ ਇੱਕ ਪੈਟਰੋਲ ਪੰਪ ਤੇ ਟੈਂਕਰ ਵਿੱਚ ਡੀਜ਼ਲ ਪਵਾਇਆ ਗਿਆ, ਜਿਸ ਦੀਆਂ ਤਸਵੀਰਾਂ ਵੀ ਪੈਟਰੋਲ ਪੰਪ ਤੇ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈਆਂ। ਟੈਂਕਰ ਮਾਲਕ ਰਜਿੰਦਰ ਸਿੰਘ ਅਤੇ ਜਸਵਿੰਦਰ ਸਿੰਘ ਨੇ ਕਿਹਾ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਆਪਣਾ ਦਸ ਟੈਰੀ ਟੈਂਕਰ ਆਪਣੀ ਦੁਕਾਨ ਨਾਲ ਖੜਾ ਕਰਦੇ ਸਨ, ਪਰ ਕੱਲ ਰਾਤ ਉਹਨਾਂ ਦੇ ਡਰਾਈਵਰ ਨੂੰ ਉਸਦੇ ਦੋਸਤ ਦਾ ਫੋਨ ਆਇਆ ਕਿ ਰਾਤ ਆਪਣੇ ਟੈਂਕਰ ਨੇ ਘਨੌਲੀ ਪੈਟਰੋਲ ਪੰਪ ਤੋਂ ਡੀਜ਼ਲ ਭਰਵਾਇਆ ਹੈ, ਪਰ ਡਰਾਈਵਰ ਨੇ ਕਿਹਾ ਕਿ ਉਹ ਤਾਂ ਘਰ ਵਿੱਚ ਹੀ ਹੈ, ਜਿਸ ਤੋਂ ਬਾਅਦ ਅਸੀਂ ਮੌਕੇ ਤੇ ਆ ਕੇ ਦੇਖਿਆ ਤਾਂ ਟੈਂਕਰ ਉੱਥੇ ਨਹੀਂ ਸੀ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਸਾਹਮਣੇ ਆਇਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਨੰਗਲ ਪੁਲਿਸ ਇਸ ਚੋਰੀ ਹੋਏ ਟੈਂਕਰ ਨੂੰ ਫੜਨ ਵਿੱਚ ਕਿੰਨੀ ਛੇਤੀ ਕਾਮਯਾਬ ਹੁੰਦੀ ਹੈ। ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ, ਸਾਡਾ ਚੈਨਲ ਨੰਗਲ ਡੈਮ।
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਤੁਹਾਡਾ ਨਾਮ? ਜਸਵਿੰਦਰ, ਦੱਸੋ ਕਿੱਦਾਂ ਅਮ, ਜਿਹੜਾ ਤੁਹਾਡਾ ਟੈਂਕਰ ਸੀਗਾ?
ਹਾਂਜੀ, ਟੈਂਕਰ ਸੀ ਜੀ, ਦਸ ਚੱਕਾ ਟੈਂਕਰ ਸੀ।
ਹਾਂ, ਤੇ ਕਿੱਥੇ ਖੜਾ ਸੀਗਾ?
ਆਹ ਖੜਾ ਸੀ ਉਰੇ ਜੀ ਇੱਥੇ ਦੁਕਾਨ ਦੇ ਕੋਲੇ ਖੜਾ ਸੀ।
ਹਾਂ। ਅੱਛਾ।
ਹਾਂਜੀ।
ਤੇ ਕਿੱਦਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਤਾਂ ਸਵੇਰੇ ਪਤਾ ਲੱਗਿਆ, ਡਰਾਈਵਰ ਦਾ ਫੋਨ ਆਇਆ, ਉਹਨੇ ਉਹਨੇ ਫੋਟੋ ਦੇਖੀ ਹੋਣੀ ਗੱਡੀ ਦੀ।
ਹਾਂ। ਹਾਂ।
ਉਹਨੇ ਪੁੱਛਿਆ ਵੀ ਗੱਡੀ ਕਿੱਥੇ ਆਪਣੀ।
ਹਾਂ।
ਰਾਤ ਦੋ ਵਜੇ ਗੱਡੀ ਨੇ ਤੇਲ ਪਵਾਇਆ ਜੀ ਉੱਥੋਂ, ਉਹਦੇ ਪੰਪ ਤੇ ਤੇਲ ਪਵਾ ਕੇ, ਕਹਿੰਦੇ ਜੀ ਉੱਥੋਂ ਪੰਪ ਵਾਲਿਆਂ ਨੇ ਫੋਟੋਆਂ ਪਾਈਆਂ, ਤੇਲ ਦੇ ਪੈਸੇ ਵੀ ਨਹੀਂ ਦਿੱਤੇ ਜੀ ਉਹਨਾਂ ਨੇ।
ਹਾਂ।
ਉੱਥੋਂ ਗੱਡੀ ਭਜਾ ਕੇ ਲੈ ਗਿਆ ਜੀ।
ਹਾਂ।
ਉਹਨਾਂ ਨੇ ਫਿਰ ਗਰੁੱਪ 'ਚ ਸਵੇਰੇ ਫਿਰ ਸਾਨੂੰ ਇੱਥੇ ਡਰਾਈਵਰ ਦਾ ਫੋਨ ਆਇਆ ਜੀ।
ਉਹ ਯਾਰ ਇੱਕ ਮਿੰਟ। ਹਾਂ।
ਡਰਾਈਵਰ ਦਾ ਫੋਨ ਆਇਆ ਜੀ ਸਵੇਰੇ, ਫਿਰ ਪਤਾ ਲੱਗਿਆ ਜੀ ਸਾਨੂੰ ਵੀ ਇੱਦਾਂ।
ਤੇ ਰਿਪੋਰਟ ਕਰਾਤੀ?
ਇਹ ਹਾਂਜੀ, ਗਏ ਹੋਏ ਜੀ ਥਾਣੇ ਜੀ। ਛੋਟਾ ਬ੍ਰਦਰ ਗਿਆ, ਉਹਦੇ ਨਾਂ ਤੇ ਸੀ ਗੱਡੀ, ਉਹ ਗਏ ਥਾਣੇ ਗਏ।
ਮੇਰਾ ਨਾਮ ਰਜਿੰਦਰ ਸਿੰਘ ਜੀ।
ਰਜਿੰਦਰ ਜੀ, ਦੱਸੋ ਕੀ ਵਾਰਦਾਤ?
ਵਾਰਦਾਤ ਦਾ ਤਾਂ ਮੈਨੂੰ ਹੁਣ ਸਵੇਰੇ ਨੌ ਕੁ ਵਜੇ ਦੇ ਆਸ-ਪਾਸ ਪਤਾ ਲੱਗਿਆ ਜੀ।
ਬੋਲੀ। ਹਾਂ।
ਡਰਾਈਵਰ ਦਾ ਫੋਨ ਆਇਆ ਜੀ।
ਹਾਂ।
ਉਹਨੂੰ ਉਹਦੇ ਦੋਸਤ ਦਾ ਫੋਨ ਆਇਆ ਵੀ ਰਾਤ ਗੱਡੀ ਤੇਰੀ ਨਾ ਤੇਲ ਪਵਾਉਂਦੀ ਸੀ ਉੱਥੇ ਆਪਣਾ ਘਨੌਲੀ।
ਹਾਂ।
ਤੇ ਉਹ ਕਹਿੰਦਾ ਮੇਰੇ ਮੈਂ ਤਾਂ ਇੱਥੇ ਆ, ਕਹਿੰਦਾ ਘਰੇ ਸੁੱਤਾ ਪਿਆ ਯਾਰ।
ਹਾਂ।
ਜਦੋਂ ਉਹਦਾ ਮੈਨੂੰ ਫੋਨ ਆਇਆ, ਮੈਂ ਆ ਕੇ ਦੇਖਿਆ ਗੱਡੀ ਹੈ ਨਹੀਂ ਸੀ ਜੀ।
ਕਿਹੜੀ ਗੱਡੀ ਸੀ?
ਗੱਡੀ ਟੈਂਕਰ ਹੈ ਜੀ।
ਹਾਂ।
ਗੱਡੀ ਨੰਬਰ ਹੈਗਾ ਪੀ ਬੀ ਪੈਂਹਠ ਏ ਬੀ ਸੱਤਰ ਬਤਾਲੀ ਜੀ।
ਹਾਂ।
ਮੇਰਾ ਮੋਬਾਈਲ ਨੰਬਰ ਚੁਰਾਨਵੇਂ ਇੱਕ ਸੱਤ ਜ਼ੀਰੋ ਉਣਾਸੀ ਜ਼ੀਰੋ ਛੱਬੀ ਜੀ।
ਤੇ ਇਹ ਵੱਡੀ ਗੱਡੀ ਹੈ?
ਟੈਂਕਰ ਦਸ ਚੱਕਾ ਟੈਂਕਰ ਹੈ ਜੀ।
ਇਹ ਹੈ, ਅੱਛਾ ਜੀ। ਰਿਪੋਰਟ ਕਰਾਤੀ?
ਹਾਂਜੀ ਹਾਂਜੀ।
ਰਿਪੋਰਟ ਕਰਾਤੀ?
ਰਿਪੋਰਟ ਹਲੇ ਦਰਜ ਨਹੀਂ ਹੋਈ, ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕਰੇ ਤੇ ਉਹਦੀ ਫੁਟ ਉਹਦੀ ਫੁਟੇਜ ਮਿਲ ਗਈ ਜੀ।
ਹਾਂ। ਸੀਸੀਟੀ ਆ ਗਿਆ?